ਸਵੇਰ ਦੇ ਘੁੰਮ ਰਹੇ ਸੀ ਅਲੱਗ-ਅਲੱਗ ਪੋਲਿੰਗ ਬੂਥਾਂ ਤੇ, ਆਪਾਂ ਦੇਖਿਆ ਕਿ ਬਹੁਤ ਸ਼ਾਂਤੀਪੂਰਵਕ ਜੋ ਜ਼ੀਰਕਪੁਰ ਦੀ ਹੈਗੀ ਆ ਪੋਲਿੰਗ ਹੋ ਚੁੱਕੀ ਆ। ਸੂਤਰਾਂ ਤੋਂ ਪਤਾ ਲੱਗਾ ਕਰੀਬ 50% ਜਿਹੜੀ ਹੈਗੀ ਪੋਲਿੰਗ ਹੋਈ ਹੈ। ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰਨ ਦੀ ਕੋਈ ਫਿਲਹਾਲ ਸੂਚਨਾ ਨਹੀਂ ਮਿਲੀ ਹੈ। ਸਾਡੇ ਨਾਲ ਹੈਗੇ ਜ਼ੀਰਕਪੁਰ ਦੇ ਐਸਐਚਓ ਓਮਕਾਰ ਸਿੰਘ ਜੀ, ਆਪਾਂ ਗੱਲ ਕਰਦੇ। ਸਰ, ਕਿੱਦਾਂ ਰਹੀ ਪੋਲਿੰਗ ਅੱਜ ਦੀ ਜੀ?
ਅਸੀਂ ਸਭ ਤੋਂ ਪਹਿਲਾਂ ਤਾਂ ਜ਼ੀਰਕ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਰੇ ਸ਼ਹਿਰ ਵਾਸੀਆਂ ਨੇ, ਜਿੰਨੇ ਵੀ ਵੋਟਰ ਨੇ, ਭਾਵੇਂ ਨਹੀਂ ਵੀ ਵੋਟਰ, ਉਹਨਾਂ ਨੇ ਬਹੁਤ ਅੱਛਾ ਮਾਹੌਲ ਅੱਜ ਇੱਥੇ ਵੋਟਾਂ ਨਾਲ ਸੰਬੰਧਿਤ ਦਿੱਤਾ। ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਕ੍ਰੀਏਟ ਕੀਤੀ। ਇਸ ਕਰਕੇ ਅਸੀਂ ਤਹਿ ਦਿਲੋਂ ਪੰਜਾਬ ਪੁਲਿਸ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ। ਸਾਰਾ ਦਿਨ 'ਚ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਈ, ਕੋਈ ਪ੍ਰਮਾਤਮਾ ਦੀ ਕਿਰਪਾ ਨਾਲ ਕਿਸੇ ਕਿਸਮ ਦਾ ਕੋਈ ਲੜਾਈ ਝਗੜਾ ਨਹੀਂ ਹੋਇਆ। ਔਰ ਪੁਲਿਸ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਸਤਿੰਦਰ ਸਿੰਘ ਜੀ ਵੱਲੋਂ ਔਰ ਇੱਥੇ ਐਸਪੀ ਨੇ ਮੈਡਮ ਰਵਜੋਤ ਕੌਰ ਗਰੇਵਾਲ ਆਈਪੀਐਸ ਆਫੀਸਰ ਔਰ ਡੀਐਸਪੀ ਅਮਰੋਜ ਜੀ, ਡੀਐਸਪੀ ਗੁਰਪ੍ਰੀਤ ਬੈਂਸ ਜੀ ਔਰ ਸਮੁੱਚੀ ਟੀਮ ਜਿਹੜੀ ਹੈ ਉਹ ਲਗਾਤਾਰ ਜਿਹੜੀ ਹੈ ਵੋਟਾਂ ਸੰਬੰਧੀ ਡਿਊਟੀ ਤੇ ਤਤਪਰ ਹੈ। ਔਰ ਹਰ ਬੂਥ ਤੇ, ਹਰ ਗਲੀ ਮੁਹੱਲੇ ਅਸੀਂ ਚੰਗੀ ਪੈਟਰੋਲਿੰਗ ਕਰਕੇ ਨਾਕਾਬੰਦੀ, ਸਰਚ ਕੀਤੀ ਹੈ ਤੇ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਸਰ, ਕੁੱਲ ਕਿੰਨੀ ਕੁ ਫੋਰਸ ਲਾਈ ਗਈ ਸੀ ਇਸ ਪੋਲਿੰਗ ਵਾਸਤੇ?
ਕਰੀਬ 400 ਕਰਮਚਾਰੀ ਜਿਹੜਾ ਇੱਥੇ ਡਿਪਲਾਈ ਕੀਤਾ ਗਿਆ ਹੈ। ਸਾਰੀਆਂ ਪੋਲਿੰਗ ਪਾਰਟੀਆਂ, ਨਾਕੇ, ਪੈਟਰੋਲਿੰਗ ਜਿਹੜੀ ਹੈ ਸਾਡੇ ਬੂਥ ਤੇ ਲੱਗੀ ਹੈ, ਸਾਡੇ ਨਾਲ ਰਿਜ਼ਰਵਾਂ ਹੈਗੀਆਂ, ਹਰ ਤਰ੍ਹਾਂ ਦਾ ਸਾਡੇ ਕੋਲੇ ਸਾਜੋ ਸਮਾਨ ਜਿਹੜਾ ਲਾਅ ਐਂਡ ਆਰਡਰ ਲਈ ਜਿਹੜਾ ਹੈਗਾ ਉਹ ਰੱਖਿਆ ਹੋਇਆ ਔਰ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਡਰਨ ਵਾਲੀ ਗੱਲ ਨਹੀਂ ਹੈ, ਸ਼ਾਂਤੀਪੂਰਵਕ ਚੱਲ ਰਿਹਾ ਸਾਰਾ।
ਦੇਖਿਆ ਗਿਆ ਕਿ ਜਿਹੜੇ ਮੁਲਾਜ਼ਮ ਆਏ ਸੀ ਨਾ, ਲੰਗਰ ਪਾਣੀ ਦਾ ਵਧੀਆ ਇੰਤਜ਼ਾਮ ਕੀਤਾ ਗਿਆ ਸੀਗਾ ਜੀ।
ਹਾਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੀ ਸੀਨੀਅਰ ਅਥਾਰਟੀ ਨੇ ਇਹ ਡਿਸਾਈਡ ਕੀਤਾ ਸੀ ਕਿ ਕਿਸੇ ਵੀ ਪੁਲਿਸ ਕਰਮਚਾਰੀ ਨੂੰ ਕਿਸੇ ਨੂੰ ਰਹਿਣ ਦੀ, ਕਿਸੇ ਨੂੰ ਖਾਣ ਪੀਣ ਦੀ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਇਸ ਕਰਕੇ ਹਰ ਕਰਮਚਾਰੀ ਨੂੰ ਉਹਦੇ ਬੂਥ ਤੇ ਜਿੱਥੇ ਵੀ ਉਹਦਾ ਪੁਆਇੰਟ ਸੀਗਾ ਉੱਥੇ ਖਾਣਾ ਅਸੀਂ ਪੈਕੇਜ ਖਾਣਾ ਪ੍ਰੋਵਾਈਡ ਕਰਾਇਆ।
ਜਿੱਦਾਂ ਦੇਖਣ 'ਚ ਆਇਆ ਕਿ ਹਲਕਾ ਵਿਧਾਇਕ ਵੱਲੋਂ ਵਾਰ-ਵਾਰ ਦੋਸ਼ ਲਾਏ ਜਾ ਸੀ ਕਿ ਇੱਥੇ ਧੱਕੇਸ਼ਾਹੀ ਹੋ ਸਕਦੀ ਹੈ, ਕੋਈ ਹੋ ਸਕਦੀ ਹੈ, ਕੋਈ ਐਸੀ ਗੱਲ ਤਾਂ ਨਹੀਂ ਕਿਤੇ ਸਾਹਮਣੇ ਆਈ?
ਦੇਖੋ, ਤੁਸੀਂ ਵੀ ਨਾਲ ਨਾਲ ਘੁੰਮ ਰਹੇ ਆ, ਕਿਸੇ ਕਿਸਮ ਦੀ ਕੋਈ ਧੱਕੇਸ਼ਾਹੀ ਨਹੀਂ। ਫੇਅਰ ਇਲੈਕਸ਼ਨ ਕਰਾਉਣਾ ਸਾਡੀ, ਲਾਅ ਐਂਡ ਆਰਡਰ ਮੇਨਟੇਨ ਕਰਨਾ ਸਾਡੀ ਡਿਊਟੀ ਹੈ ਔਰ ਅਸੀਂ ਕੀਤਾ।
ਫਿਲਹਾਲ ਕਿਤੋਂ ਕੋਈ ਸ਼ਿਕਾਇਤ ਆਈ ਹੋਏ ਕਿਤੋਂ?
ਕੋਈ ਸ਼ਿਕਾਇਤ ਨਹੀਂ, ਕੋਈ ਅਣਸੁਖਾਵੀਂ ਘਟਨਾ ਨਹੀਂ, ਕੋਈ ਸ਼ਿਕਾਇਤ ਨਹੀਂ ਹੈ।
ਕੋਈ ਅਣਸੁਖਾਵੀਂ ਛੋਟੀ ਮੋਟੀ ਘਟਨਾ?
ਅਸੀਂ ਵਾਰ-ਵਾਰ thanks ਕਰਦੇ ਹਾਂ ਸਾਰੇ ਵੋਟਰਾਂ ਦਾ, ਸ਼ਹਿਰ ਵਾਸੀਆਂ ਦਾ। ਬਹੁਤ ਅੱਛਾ ਸਾਰਿਆਂ ਨੇ ਚੰਗਾ ਰਿਸਪੌਂਸ ਕੀਤਾ ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਲਈ ਬਹੁਤ ਅੱਛੀ ਸਾਨੂੰ ਸਹਿਯੋਗ ਦਿੱਤਾ। Thank you.
ਇਹ ਜੋ ਪੋਲਾਂ ਹੋਈਆਂ ਵਧੀਆ ਤਰੀਕੇ ਨਾਲ ਇਹਦਾ ਕੀਤਾ ਗਿਆ, ਜਿਹੜੇ ਫਲੈਗ ਮਾਰਚ ਤੁਸੀਂ ਚਾਰ ਪੰਜ ਕੱਢੇ ਉਹਨਾਂ ਦਾ ਦੇਖੀਏ ਆਪਾਂ।
ਦੇਖੋ, ਹਰ ਪਹਿਲੂ ਤੋਂ ਕਿਤੇ ਨਾ ਕਿਤੇ ਤਾਂ ਕਿਸੇ ਨੂੰ ਸਿਹਰਾ ਜਾਂਦਾ ਹੀ ਹੈ। ਇਹ ਮੈਂ ਤਾਂ ਇਹ ਸਾਰਾ ਪਬਲਿਕ ਦਾ ਸਿਹਰਾ ਹੈਗਾ ਕਿ ਪਬਲਿਕ ਨੇ ਸਾਰੀ ਜਿਹੜੇ ਪੁਲਿਸ ਨੂੰ, ਐਡਮਿਨਿਸਟ੍ਰੇਸ਼ਨ ਨੂੰ ਚੰਗੀ ਸਪੋਰਟ ਕੀਤੀ ਹੈ। ਅਸੀਂ ਉਹਨਾਂ ਦੀ thanks ਕਰਦੇ ਹਾਂ। ਸਾਡੀ ਤਾਂ ਡਿਊਟੀ ਹੈ, ਅਸੀਂ ਉਸ ਡਿਊਟੀ ਨੂੰ ਪਰਫਾਰਮ ਕੀਤਾ, ਪਬਲਿਕ ਨੇ ਸਪੋਰਟ ਕੀਤੀ ਹੈ। Thank you.